हर हर महादेव।
भारत माता की भारत माता की
जय। जय।
ਓਕੇ, ਰੋਲ ਹੈ ਸਰ ਨੇ।
ਹਾਂਜੀ ਸਰ, ਪ੍ਰੈਸ ਵਾਰਤਾ ਕਰਨ ਦਾ ਮਕਸਦ ਕੀ ਹੈ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸਿਵਾਏ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਸੈਨਾ। ਮੈਂ ਤਾਂ ਪਹਿਲਾਂ ਤੁਹਾਡਾ ਸਾਰੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਪਹੁੰਚਣ ਦੀ ਇੱਥੇ ਕਿਰਪਾਲਤਾ ਕੀਤੀ ਆ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਹੈੱਡ ਆਫਿਸ ਦੇ ਵਿੱਚ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਖਾਸ ਮੁੱਦਾ ਸੀਗਾ ਸਰ ਕਿ ਜਿਹੜਾ ਸਨਾਤਨ ਧਰਮ ਦੇ ਜਿੰਨੇ ਵੀ ਹਿੰਦੂ ਲੀਡਰ ਨੇ, ਉਹਨਾਂ 'ਤੇ ਹਮਲੇ ਹੁੰਦੇ ਨੇ, ਧਮਕੀਆਂ ਮਿਲਦੀਆਂ ਨੇ ਅਤੇ ਜਿਹੜੀ ਸਰਕਾਰਾਂ ਨੇ ਸੁੱਤੀਆਂ ਪਈਆਂ ਨੇ, ਕਿਤੇ ਨਾ ਕਿਤੇ ਸਨਾਤਨ ਧਰਮ 'ਤੇ ਆਘਾਤ ਹੁੰਦਾ ਵਾ। ਪਿਛਲੇ ਸਾਲ ਵੀ ਅਸੀਂ SSP ਸਾਹਿਬ, DGP ਸਾਹਿਬ ਸਿਕਿਉਰਿਟੀ, DGP ਸਾਹਿਬ ਇੰਟੈਲੀਜੈਂਟ ਨੂੰ ਅਸੀਂ ਖਬਰ ਦਿੱਤੀ ਸੀਗੀ। ਹੁਣ ਵੀ ਲੇਟੈਸਟ ਹੀ ਮੈਨੂੰ ਇਸ ਮਹੀਨੇ ਦੇ ਵਿੱਚ ਥ੍ਰੈਟ ਆਈ ਆ। ਮੈਂ ਨਿਊਜ਼ 'ਚ ਵੀ ਲਗਾਇਆ ਸੀਗਾ ਅਤੇ ਇੰਟੈਲੀਜੈਂਟ ਨੂੰ ਵੀ ਰਿਪੋਰਟ ਦੇ ਦਿੱਤੀ ਸੀਗੀ ਇਸ ਗੱਲ ਦੀ ਕਿ ਮੈਨੂੰ ਥ੍ਰੈਟ ਆਈ ਹੋਈ ਆ ਅਤੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਆ। ਮੇਰੀਆਂ ਲੱਤਾਂ ਤੋੜਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਵੀ ਤੇਰੀ ਅਸੀਂ ਲੱਤਾਂ ਬਹੁਤ ਜਲਦੀ ਹੀ ਤੋੜਾਂਗੇ, ਆਪਣਾ ਤੂੰ ਇਕੱਲਾ ਘੁੰਮਦਾ ਵਾ, ਤੇਰੀ ਸਾਰੀ ਇਨਫੋਰਮੇਸ਼ਨ ਆ, ਤੇਰਾ ਬੇਟਾ ਕਿੱਥੇ ਪੜ੍ਹਦਾ ਵਾ, ਤੂੰ ਕਿੱਥੇ ਜਾਂਦਾ ਵਾ, ਕਿੱਥੇ ਨਹੀਂ ਜਾਂਦਾ ਵਾ, ਕਿੱਥੇ ਤੇਰਾ ਹੈੱਡ ਆਫਿਸ ਆ, ਸਾਰਾ ਰੂਟੀਨ ਜੋ ਮੇਰੇ ਸ਼ਡਿਊਲ ਬਣਿਆ ਹੁੰਦਾ ਵਾ, ਜਿਹੜੇ ਕੰਮ ਦਾ ਹੋਇਆ, ਮੇਰੇ ਬਿਜ਼ਨਸ ਦਾ ਹੋ ਗਿਆ ਜਾਂ ਮੇਰੇ ਸਨਾਤਨ ਧਰਮ ਦੀ ਪਾਰਟੀ ਸੰਗਠਨ ਦੇ ਅਸੀਂ ਧਾਰਮਿਕ ਸੰਸਥਾਵਾਂ ਦੇ ਨਾਲ ਜੋ ਵੀ ਮੇਰੀ ਗੱਲਬਾਤ ਹੁੰਦੀ ਆ, ਸਾਰਿਆਂ ਨੇ ਜਿੱਥੇ ਆਉਣਾ ਜਾਣਾ ਹੁੰਦਾ, ਉਹ ਸਾਰਾ ਸ਼ਡਿਊਲ ਉਹਨਾਂ ਕੋਲ ਨੋਟ ਸੀਗਾ ਜੀ। ਇਹ ਬਾਹਰ ਦਾ ਨੰਬਰ ਆ ਵਿੱਚ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ, ਜਿਹੜੇ ਵਿੱਚ ਮੇਰੇ WhatsApp 'ਤੇ ਕਾਲ ਆਈ ਸੀਗੀ ਅਤੇ ਮੈਨੂੰ ਕਹਿੰਦੇ ਵੀ ਜਿਹੜਾ ਤੁਸੀਂ ਖਾਲਿਸਤਾਨ ਦੇ ਖਿਲਾਫ ਬੋਲਦਾ ਵਾਂ, ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਬੋਲਦਾ ਵਾਂ, ਅਤੇ ਉਹਦੇ ਅੱਗੇ ਤੇ ਆਘਾਤ ਦੇ ਮੈਨੂੰ ਧਮਕੀ ਮਿਲੀ ਆ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨ ਤੋਂ ਮਾਰਨ ਦੀ ਜੀ।
ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜੀ ਹੁਣ ਤੱਕ?
ਸਰ, ਇਹ ਕੋਈ ਕਾਰਵਾਈ ਨਹੀਂ ਹੋਈ ਆ। ਪਿਛਲੇ ਸਾਲ ਵੀ ਮੈਨੂੰ ਧਮਕੀਆਂ ਮਿਲੀਆਂ ਵਾ ਮੈਨੇ, ਜਦ ਕਿ ਮੈਨੂੰ ਉਸ ਵੇਲੇ SSP ਸਾਹਿਬ ਸੀਗੇ ਜਿਹੜੇ ਪਿਛਲੇ ਵਾਲੇ, ਉਹਨਾਂ ਦੇ ਨੂੰ ਵੀ ਮੈਂ ਐਪਲੀਕੇਸ਼ਨ ਦੇ ਕੇ ਹਟਿਆ ਸੀ ਵੀ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲਦੀ, ਜਦ ਕਿ ਮੇਰਾ ਸੰਗਠਨ ਜਿਹੜਾ ਵਾ ਹਿਮਾਚਲ ਅਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਆ, ਰਾਜਸਥਾਨ ਦੇ ਵਿੱਚ ਵੀ ਬਹੁਤ ਜਲਦੀ ਅਸੀਂ ਸ਼ੁਰੂ ਕਰ ਰਹੇ ਹਾਂ। ਤਕਰੀਬਨ ਕਾਫੀ ਉੱਥੇ ਅਸੀਂ ਅਵਾਮ ਚਲਾਈ ਹੋਈ ਆ। ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਉਹਨਾਂ ਦੇ ਆਧਾਰ 'ਤੇ ਉਹਨਾਂ ਨੇ ਮੇਰੇ ਤ੍ਰਿਪੜੀ ਥਾਣਾ ਜਿਹੜਾ ਸੀਗਾ ਜੀ, SHO ਸਾਹਿਬ ਨੇ ਮੈਨੂੰ ਰੈਕਮੈਂਡ ਕਰਕੇ ਭੇਜ ਦਿੱਤਾ ਗਿਆ ਸੀਗਾ, ਜਿੱਥੇ ਮੇਰਾ ਹੈੱਡ ਆਫਿਸ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦਾ ਵਾ ਆਪਣੇ ਅਰਬਨ ਅਸਟੇਟ ਫੇਸ 1 ਦੇ ਵਿੱਚ, ਉਹਨਾਂ ਨੇ ਵੀ ਰੈਕਮੈਂਡ ਕਰਕੇ ਦਿੱਤਾ ਸੀਗਾ। ਜਿਹੜੇ ਸਾਡੇ DSP Tiwana ਜੀ ਸੀਗੇ ਡਿਵੀਜ਼ਨ 2 ਦੇ ਵਿੱਚ ਜਿਹੜੇ ਆਉਂਦੇ ਆ ਫੇਸ ਦੇ ਵਿੱਚ, ਉਹਨਾਂ ਨੇ ਵੀ ਇੱਕ ਰੈਕਮੈਂਡੇਸ਼ਨ ਕਰਕੇ ਭੇਜਤੀ ਸੀ। ਬਟ ਉਸ ਤੋਂ ਬਾਅਦ ਮੈਂ DGP security, DGP intelligent, even ਇੱਥੇ ਤੱਕ ਕਿ ਭਗਵੰਤ ਮਾਨ ਸਾਹਿਬ ਤੱਕ ਵੀ ਜਿਹੜੀ ਸੀਗੀ ਸਾਡੀ ਐਪਲੀਕੇਸ਼ਨ ਜਿਹੜੀ ਆਪਣੀ ਸੀ, ਮੈਨੂੰ ਥ੍ਰੈਟ ਦੀ ਸਾਰੀਆਂ ਕਾਪੀਆਂ ਨਾਲ ਲਗਾ ਕੇ ਨੱਥੀ ਕਰਕੇ ਸਾਰੀ ਸੈਂਡ ਕਰਤੀ ਸੀ ਜੀ। ਪਰ ਉਸ 'ਤੇ ਵੀ ਕੋਈ ਵੀ ਇੱਥੋਂ ਹੋਣ ਤੋਂ ਬਾਵਜੂਦ ਵੀ ਉੱਥੇ ਦੀ ਕੋਈ ਕਾਰਵਾਈ ਜਾਂ ਕੋਈ ਮੇਰੇ ਇੱਦਾਂ ਦੀ ਚੀਜ਼ ਨਹੀਂ ਬਣੀ ਵੀ ਜਿਹਨੂੰ ਮੈਂ ਆਪਣੇ ਆਪ ਨੂੰ ਸੇਫ ਸਮਝਾਂ। ਮੈਂ ਧਰਮ ਦਾ ਕੰਮ ਕਰਦਾ ਵਾਂ, ਸਨਾਤਨ ਦਾ ਕੰਮ ਕਰਦਾ ਵਾਂ। ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਅਸੀਂ ਮੁਹਿੰਮ ਚਲਾਉਂਦੇ ਹਾਂ, ਨਸ਼ਿਆਂ ਦੇ ਵਿਰੁੱਧ ਅਸੀਂ ਜਿਹੜੇ ਕੰਮ ਕਰਦੇ ਹਾਂ ਵੀ ਹਾਂਜੀ, ਜਿਹੜੇ ਨਸ਼ੇ ਵਿਰੁੱਧ ਨਹੀਂ ਹੋਣਾ ਚਾਹੀਦਾ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਵਾ। ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਕੰਮ ਕਰ ਰਹੀ ਹੈ ਨਸ਼ੇ ਦੇ ਵਿਰੁੱਧ ਜੀ। ਉਸ ਤੋਂ ਬਾਅਦ ਅਸੀਂ ਜਿਹੜਾ ਸ਼ੁਰੂ ਕੀਤਾ ਸੀਗਾ ਵਕਫ ਬੋਰਡ ਦਾ ਜੀ, ਤਕਰੀਬਨ ਅੱਜ ਤੁਸੀਂ ਦੇਖ ਸਕਦੇ ਵੀ ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਸਾਰੇ ਪ੍ਰੈਸ ਭਰਾਵਾਂ ਦੇ ਮਾਧਿਅਮ ਦੇ ਨਾਲ ਪਿਛਲੀ ਵਾਰੀ, ਅਤੇ ਉਹਦੇ ਮੈਦਾਨ ਅਸੀਂ ਜਿਹੜੀ ਇੱਕ ਮੇਲ ਪਾਈ ਸੀ ਮੋਦੀ ਸਾਹਿਬ ਨੂੰ, ਉਹਦੇ ਅਧੀਨ ਜਿਹੜਾ ਵੀ ਸਾਡਾ ਅੱਜ ਬਹੁਤ ਵਧੀਆ ਦੇਖਿਆ ਜਾਵੇ ਹਰ ਦੇਸ਼ ਦੇ ਵਿੱਚ, ਸਾਡੇ ਪੂਰੇ ਦੇਸ਼ ਹਿੰਦੁਸਤਾਨ ਦੇ ਵਿੱਚ ਇੱਕ ਵਕਫ ਬੋਰਡ ਨੂੰ ਹਟਾਇਆ ਜਾਵੇ ਦੀ ਮੁਹਿੰਮ ਸ਼ੁਰੂ ਹੋਈ ਹੋਈ ਹੈ ਜੀ। ਮੈਂ
ਅੱਜ ਵੀ ਮਤਲਬ ਕਹਿਣ ਦਾ ਮਤਲਬ ਤੁਹਾਨੂੰ ਹੁਣ ਵੀ ਕੋਈ ਦੁਬਾਰਾ ਥ੍ਰੈਟ ਆਈ ਆ ਜਾਂ ਕਿਵੇਂ ਜਿਹੜਾ ਤੁਸੀਂ?
ਸਰ, ਮੈਂ ਉਹੀ ਦੱਸ ਰਿਹਾ, ਮੈਨੂੰ ਦੁਬਾਰਾ ਥ੍ਰੈਟ ਆਈ ਹੋਈ ਆ। ਇਸੇ ਮਹੀਨੇ ਦੇ ਵਿੱਚ ਮੈਨੂੰ ਥ੍ਰੈਟ 4 ਤਰੀਕ ਦੀ ਜਿਹੜੀ ਸੀਗੀ ਥ੍ਰੈਟ ਆਈ ਹੋਈ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਕੰਮ ਦੇ ਵਿੱਚ ਬਿਜੀ ਸੀਗਾ, ਜਾ ਕੇ ਜਿਹੜਾ ਕਿ ਅਸੀਂ ਜਿੱਦਾਂ ਇੰਟੈਲੀਜੈਂਟ ਦੇ ਵਿੱਚ ਰਿਪੋਰਟ ਦੇ ਦਿੱਤੀ ਸੀਗੀ, ਫਿਰ ਮੈਂ ਨਿਊਜ਼ ਦੇ ਵਿੱਚ ਵੀ ਭੇਜੀ ਆ, ਮੇਰੀ ਨਿਊਜ਼ ਲੱਗੀ ਹੋਈ ਆ, ਉਹ ਮੈਂ ਤੁਹਾਨੂੰ ਸ਼ੋਰਟ ਦੇ ਦਿੰਦਾ, ਪ੍ਰੈਸ ਦੇ ਵਿੱਚ ਮੇਰੀ ਖਬਰ ਲੱਗੀ ਹੋਈ ਆ ਸਰ ਜਿਹੜੀ ਆ।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੇ ਸਰ ਪੰਜਾਬ ਸਰਕਾਰ ਤੋਂ ਇਹੀ ਕਹਿੰਦੇ ਆ ਵੀ ਜਿਹੜਾ ਹਿੰਦੂ ਸਨਾਤਨ ਧਰਮ ਆ, ਉੱਥੇ ਤੱਕ ਵੇਟ ਨਾ ਕਰੋ ਵੀ ਜਾਤੀ ਉਹ ਵੱਢ ਟੁੱਕ ਨਹੀਂ ਹੋ ਜਾਂਦਾ, ਉਹਦੇ 'ਤੇ ਹਮਲਾ ਨਹੀਂ ਹੋ ਜਾਂਦਾ ਜਾਂ ਉਹ ਮਰ ਨਹੀਂ ਜਾਂਦਾ। ਠੀਕ ਹੈ ਜੀ। ਹੁਣ ਅਸੀਂ ਪਿਛਲੇ ਜਿਹੇ ਜਿੰਨੇ ਹਿੰਦੂ ਧਾਰਮਿਕ ਜਿਹੜੇ ਸੰਸਥਾਵਾਂ ਜਿੰਨੀਆਂ ਤਕਰੀਬਨ ਸੀਗੀਆਂ ਸਾਰੀਆਂ, ਕਈਆਂ 'ਤੇ ਹਮਲੇ ਹੋਏ ਆ, ਕਈ ਮਾਰੇ ਗਏ ਆ। ਠੀਕ ਹੈ ਜੀ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਆ। ਇਹ ਮੇਰੀ ਇਕੱਲੇ ਦੀ ਗੱਲ ਨਹੀਂ ਆ, ਜਿੰਨੇ ਵੀ ਸਨਾਤਨ ਧਰਮੀ ਜਿਹੜੇ ਆਪਣੇ ਧਰਮ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ, ਆਪਣੀ ਕੌਮ ਦੀ ਖਾਤਰ ਜਾਨ ਦੇਣ ਨੂੰ ਰੈਡੀ ਹੁੰਦੇ ਆ, ਉਹਨਾਂ ਦੀ ਰੱਖਿਆ ਦੇ ਲਈ ਪ੍ਰਸ਼ਾਸਨ ਦਾ, ਸਰਕਾਰਾਂ ਦਾ ਪੂਰਾ ਹੱਕ ਬਣਦਾ ਵਾ ਕਿ ਖਿਆਲ ਰੱਖਿਆ ਜਾਵੇ। ਕਿਤੇ ਨਾ ਕਿਤੇ ਅਸੀਂ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਵੀ ਕਰਦੇ ਹਾਂ, ਨਸ਼ਿਆਂ ਦੇ ਵਿਰੁੱਧ ਵੀ ਕੰਮ ਕਰਦੇ ਹਾਂ। ਅਸੀਂ ਪੁਲਿਸ ਦੇ ਨਾਲ ਹਮੇਸ਼ਾ ਹੀ ਖੜ੍ਹੇ ਹੁੰਦੇ ਹਾਂ ਵੀ ਪ੍ਰਸ਼ਾਸਨ ਦੇ ਨਾਲ ਕਿ ਹਾਂ ਜੀ, ਜਿੱਥੇ ਲੱਗਦਾ ਸਾਨੂੰ ਵੀ ਧਰਮ ਦੇ ਖਿਲਾਫ ਕੰਮ ਹੋ ਰਿਹਾ, ਅਸੀਂ ਉੱਥੇ ਡਟ ਕੇ ਖੜ੍ਹੇ ਹਾਂ ਅਤੇ ਖੜ੍ਹ ਕੇ ਰਵਾਂਗੇ। ਸਾਨੂੰ ਆਪਣੀ ਜਾਨ ਦਾ, ਆਪਣੇ ਧਰਮ ਨੂੰ ਰੱਖਿਆ ਦੇ ਲਈ ਆਪਣੀ ਜਾਨ 'ਤੇ ਕੁਰਬਾਨੀ ਦੇਣੀ ਪਈ, ਕੋਈ ਸਾਨੂੰ ਦੁੱਖ ਨਹੀਂ ਹੋਏਗਾ ਜੀ। ਜੈ ਸ਼੍ਰੀ ਰਾਮ।